ਖਰਬੂਜੇ ਉੱਪਰ ਇਸ ਟਾਈਮ ਅਟੈਕ ਬਹੁਤ ਜ਼ਿਆਦਾ ਹੈ। ਅਟੈਕ ਕਾਹਦਾ ਕਾ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਜਿਹੜੇ ਆਂਡੇ ਆ ਉਹ ਤੇਲਾ ਮੱਛਰ ਕਿੰਨਾ ਜ਼ਿਆਦਾ ਆ, ਮੱਛਰ ਅਟੈਕ ਆ ਬਹੁਤ ਜ਼ਿਆਦਾ ਹੈ। ਤੇ ਤੁਸੀਂ ਜੇ ਗੱਲ ਕਰੋਗੇ ਵੀ ਸੁੰਡੀ ਦੀ, ਤਾਂ ਸੁੰਡੀ ਤਕਰੀਬਨ ਬਰੀਕ ਬਹੁਤ ਜ਼ਿਆਦਾ ਹੈ। ਜੇ ਤੁਸੀਂ ਜਿਹੜਾ ਵੀ ਫੁੱਲ ਛੇੜੋਗੇ ਨਾ, ਉਹਦੇ ਵਿੱਚ ਤੁਹਾਨੂੰ ਸੁੰਡੀ ਮਿਲਣੀ ਮਿਲਣੀ ਆ। ਦੇਖੋ, ਸੁੰਡੀ ਬਹੁਤ ਜ਼ਿਆਦਾ ਆ। ਆਹ ਦੇਖੋ, ਜਿਵੇਂ ਐਂ ਹਰਲ ਹਰਲ ਕਰਦੀ ਫਿਰਦੀ ਆ, ਹਨਾ। ਸੋ ਇਸ ਕਰਕੇ ਨਾ ਤਾਂਹੀਆਂ ਖੇਤਾਂ 'ਚ ਆਪਾਂ ਫੀਲਡ ਕਰਦੇ ਹੁੰਦੇ ਹਾਂ, ਕਿਉਂਕਿ ਸਾਡੇ ਫਾਰਮਰ ਵੀਰ ਨੂੰ ਓਨਾ ਪ੍ਰੋਪਰ ਤਰੀਕਾ ਨਹੀਂ ਪਤਾ ਲੱਗਦਾ, ਕਿਉਂਕਿ ਵਿਚਾਰੇ ਭੋਲੇ ਇਹ ਚੱਲ ਜਾਂਦੇ ਆ। ਲੇਕਿਨ ਵਿੱਚ ਬਹੁਤ ਸਾਰੇ ਕੰਪਨੀਆਂ ਜਿਹੜੇ ਜਾਂਦੇ ਆ, ਉਹਨੂੰ ਕੁਛ ਹੋਰ ਹੀ ਰੈਕਮੈਂਡ ਕਰਦੇ ਆ, ਆਹ ਕਰਾ ਦਿਓ, ਆਹ ਕਰਾ ਦਿਓ, ਸਿਰਫ ਆਪਣੀ ਜਿਹੜੀ ਚੀਜ਼ ਆ ਉਹਨੂੰ ਠੋਕਣ ਜਾ ਵੜਦੇ ਆ। ਲੇਕਿਨ ਜਿਹੜੀ ਮੇਨ ਚੀਜ਼ ਹੈ, ਜਿਹੜੀ ਚੀਜ਼ ਤੇ ਉਹਨੂੰ ਲੋੜ ਹੈ, ਉਹਦੇ ਵੱਲ ਧਿਆਨ ਬਿਲਕੁਲ ਨਹੀਂ ਦਿੰਦੇ। ਕਾਰਨ ਸਿਸਟਮ ਕੀ ਹੈ, ਹਰ ਇੱਕ ਚੀਜ਼ ਨੂੰ ਦੇਖਣਾ ਉਹਦਾ ਫਰਜ਼ ਬਣਦਾ। ਹੁਣ ਜਿਵੇਂ ਤੁਸੀਂ ਮੰਨ ਲਓ ਇਹਦੇ ਉੱਪਰ ਇਕੱਲੇ ਹਰੇ ਮੱਛਰ ਅਟੈਕ ਨਹੀਂ, ਸੁੰਡੀ ਅਟੈਕ ਵੀ ਨਾਲ ਹੈ, ਲੇਕਿਨ ਵਿੱਚ ਜਿਹੜੀ ਵਾਈਟ ਫਲਾਈ ਹੈ ਉਹਦਾ ਅਟੈਕ ਵੀ ਬਹੁਤ ਜ਼ਿਆਦਾ ਹੈ। ਆਪਾਂ ਨੂੰ ਇਹਨੂੰ ਕੰਟਰੋਲ ਕਰਨ ਵਾਸਤੇ ਹੰਭਲਾ ਮਾਰਨਾ ਪੈਣਾ। ਸੋ ਤੁਸੀਂ ਆਪੋ ਆਪਣੇ ਖੇਤ ਦਾ ਨਿਰੀਖਣ ਕਰੋ, ਸੁਬਾਹ ਜਾ ਕੇ ਜਾਂ ਸ਼ਾਮ ਦੇ ਟਾਈਮ ਜਾ ਕੇ ਆਪਣੇ ਖੇਤ ਨੂੰ ਜ਼ਰੂਰ ਦੇਖੋ, ਕਿਉਂਕਿ ਜੇ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗਣਾ ਵੀ ਸਾਡੇ ਖੇਤ 'ਚ ਕੀ ਨੁਕਸ ਹੈ। ਤੁਸੀਂ ਸਿਰਫ ਕੀ ਹੈ, ਇਕੱਲਾ ਹਰਾ ਦੇਖ ਕੇ ਮੁੜ ਆਉਂਦੇ ਹੋ ਵੀ ਸਾਡਾ ਖਰਬੂਜਾ ਬਿਲਕੁਲ ਹਰਾ ਕਚਾਰ ਖੜ੍ਹਾ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ, ਹੈ ਨਾ। ਉੱਪਰੋਂ ਦੇਖਣਾ ਮੁੜਿਆ ਕਰੋ, ਲੇਕਿਨ ਸੁੰਡੀ ਵਰਗੇ ਜਿਹੜੀਆਂ ਚੀਜ਼ਾਂ ਨੇ ਪੈ ਗਈਆਂ ਤਾਂ ਜਿਹੜੇ ਹਾਲਾਤ ਨੇ ਉਹ ਕਾਫੀ ਮਾੜੇ ਕਰ ਦੇਣਗੀਆਂ, ਕਿਉਂਕਿ ਜਿਹੜਾ ਆਪਣਾ ਫਰੂਟ ਬਣਨਾ ਹੈ ਉਹ ਪੱਤੇ ਦੇ ਹੋਣ ਨਾਲ ਹੀ ਬਣਨਾ, ਇਹ ਧਿਆਨ ਰੱਖਿਓ। ਸੋ ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ ਆਪਣੀ, ਤੇ ਨਾਲੇ ਜਿਹੜੇ ਸੱਜਣਾ ਚੈਨਲ ਆਪਣਾ ਫੇਸਬੁੱਕ ਤੇ ਸਬਸਕ੍ਰਾਈਬ ਕੀਤਾ ਤੇ YouTube ਤੇ ਫੋਲੋ ਨਹੀਂ ਕੀਤਾ, ਉਹ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ। ਇਹ ਤੁਹਾਡੀ ਇਮਾਨਦਾਰੀ। ਦੇਖੋ, ਆਪਾਂ ਕਿਹੜਾ ਕੋਈ ਲੱਚਰਤਾ ਕਰ ਰਹੇ ਹਾਂ, ਚੰਗੀ ਚੀਜ਼ ਕਰ ਰਹੇ ਹਾਂ ਔਰ ਫਾਰਮਰ ਵੀਰ ਦੇ ਹੱਕ ਦੇ ਕਰ ਰਹੇ ਹਾਂ। ਔਰ ਫਾਰਮਰ ਵੀਰ ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਚੀਜ਼ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵੱਸਦੇ ਰਹੋ।